ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ, ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ।
ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਜਿਹੜੀ ਹੈ ਉੱਠਣ ਲੱਗੀ ਹੈ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਨੇ ਛੋਟੇ ਬੱਚੇ ਦਾ ਕਤਲ ਕਰ ਦਿੱਤਾ ਤੇ ਇਸ ਘਟਨਾ ਦਾ ਸੇਕ ਹੁਣ ਪਿੰਡਾਂ ਤੱਕ ਪਹੁੰਚਣ ਲੱਗਿਆ। ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਪ੍ਰਵਾਸੀਆਂ ਦੇ ਵਿਰੁੱਧ ਮੋਰਚਾ ਖੋਲ੍ਹਦਿਆਂ ਹੋਇਆਂ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਗਏ। ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਬਜਵਾੜਾ ਦੀ ਪੰਚਾਇਤ ਦੇ ਵੱਲੋਂ ਸਰਪੰਚ ਤੇ ਸਮੁੱਚੀ ਪੰਚਾਇਤ ਨੇ ਮਤਾ ਪਾਇਆ ਕਿ ਪਿੰਡ 'ਚ ਨਾ ਤਾਂ ਕੋਈ ਪ੍ਰਵਾਸੀ ਨੂੰ ਮਕਾਨ ਦਿੱਤਾ ਜਾਵੇਗਾ ਤੇ ਨਾ ਹੀ ਪਲਾਟ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਕਿਸੇ ਵੀ ਪ੍ਰਵਾਸੀ ਦਾ ਨਾ ਤਾਂ ਆਧਾਰ ਕਾਰਡ ਬਣਾਇਆ ਜਾਵੇਗਾ, ਨਾ ਹੀ ਪੈਨ ਕਾਰਡ ਤੇ ਨਾ ਹੀ ਕੋਈ ਹੋਰ ਕਾਗਜ਼ਾਤ ਜੋ ਕਿ ਪੰਚਾਇਤ ਦੇ ਵੱਲੋਂ ਤਿਆਰ ਕੀਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਜੇਕਰ ਕਿਸੇ ਵੀ ਪਿੰਡ ਵਾਸੀ ਨੇ ਪ੍ਰਵਾਸੀਆਂ ਨੂੰ ਪਲਾਟ ਵੇਚਿਆ ਜਾਂ ਫਿਰ ਕਿਰਾਏਦਾਰ ਬਣਾਇਆ ਤਾਂ ਉਕਤ ਪਿੰਡ ਵਾਸੀ ਦੇ ਖਿਲਾਫ ਵੀ ਫਿਰ ਸਖਤ ਕਾਰਵਾਈ ਹੋਵੇਗੀ।
ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਆ, ਉਹ ਸਾਡੇ ਵੀ ਛੋਟੇ ਬੱਚੇ ਆ। ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ, ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ ਆਧਾਰ card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ। ਸਰ, ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ। ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ, ਕੱਲ੍ਹ ਦਾ ਮੈਂ ਕਾਲ ਕਰੂੰ ਰੱਖੀ ਆ ਮੈਂ ਵੀ ਅਸੀਂ ਕੱਲ੍ਹ ਜੰਝ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ। ਸਰ, ਮੈਂ ਮੈਸੇਜ ਦੇਖੋ ਵੀ ਹੁਣ ਹੱਦ ਹੋ ਗਈ ਆ, ਅੰਤ ਹੋ ਗਈ ਆ, ਕਿਸੇ ਚੀਜ਼ ਦਾ ਅੰਤ ਹੁੰਦਾ ਨਾ, ਇਹ ਅੰਤ ਹੋ ਚੁੱਕਾ। ਫਿਰ ਹੁਣ ਆਪਾਂ ਜੇ ਹੁਣ ਵੀ ਨਾ ਸਟੈਂਡ ਲਿਆ ਨਾ ਜੀ, ਤੇ ਇਹ ਫਿਰ ਕੱਲ੍ਹ ਨੂੰ ਵਾਰੀ ਮੇਰੀ ਵੀ ਆ ਸਕਦੀ ਆ। ਸੋ ਇਸ ਕਰਕੇ ਜਿੰਨੇ ਵੀ ਹੁਸ਼ਿਆਰਪੁਰ ਦੇ ਐਮਸੀ, ਕਿਉਂਕਿ ਬਿਨਾਂ ਸਰਪੰਚ, ਬਿਨਾਂ ਐਮਸੀ ਤੋਂ ਕੋਈ ਵੀ ਪ੍ਰਵਾਸੀ, ਚਾਹੇ ਕੋਈ ਵੀ ਬੰਦਾ ਹੋਵੇ, ਪੰਜਾਬੀ ਈਵਨ ਕਿ, ਓਨਾ ਚਿਰ ਮਤਲਬ ਉਹ ਰਜਿਸਟਰ ਨਹੀਂ ਹੋ ਸਕਦਾ ਉਸ ਪਿੰਡ ਦੇ ਵਿੱਚ, ਉਹਦੀ ਡਾਕੂਮੈਂਟਰੀ ਨਹੀਂ ਬਣ ਸਕਦੀ ਜਿੰਨਾ ਚਿਰ ਅਸੀਂ ਤਸਦੀਕ ਨਹੀਂ ਕਰਦੇ। ਇਹ ਸਾਡੇ ਪੰਚਾਇਤਾਂ ਦੀਆਂ ਨਾਕਾਮੀਆਂ ਜਿਹੜੀਆਂ ਅੱਜ ਅਸੀਂ ਇਹ ਝੱਲ ਰਹੇ ਹਾਂ ਹੁਣ ਤੱਕ। ਵਿਜੇ, ਮਾੜਾ ਉੱਥੇ ਜਾ।
ਐਂ ਕਦੇ ਕਰ, ਐਕਟਿਵਾ ਸਟਾਰਟ, ਐਕਟਿਵਾ ਸਟਾਰਟ ਕਰ, ਮੈਂ ਆ ਗਿਆ। ਹੌਲੀ ਹੌਲੀ। ਨਿਕਲ ਜਾ, ਨਿਕਲ ਜਾ, ਨਿਕਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ।